ਈਡੀ ਉਹ ਜਿਹੜਾ ਪਹਿਲੇ ਬੈਂਡ ਨੂੰ ਜਾਂਦਾ ਰਿਹਾ ਤਾਂ ਬੈਂਡ ਨਹੀਂ ਬਣਾ। ਇੱਕ ਬਹੁਤ ਹੀ ਮੰਦਭਾਗੀ ਸ਼ਬਦਾਬਲੀ ਇੱਕ ਵਾਰ ਫੇਰ ਕਾਂਗਰਸ ਦੇ ਟੌਪ ਲੀਡਰ ਪ੍ਰਤਾਪ ਸਿੰਘ ਬਾਜਵਾ ਜੀ ਵੱਲੋਂ ਪੰਜਾਬ ਦੇ ਲੋਕਾਂ ਵੱਲੋਂ ਚੁਣੇ ਹੋਏ ਵਿਧਾਇਕ ਤੇ ਕੈਬਨਿਟ ਦੇ ਮੰਤਰੀ ਹਰਪ੍ਰਸਾਦ ਸਿੰਘ ਈਡੀ ਉ ਦੇ ਖਿਲਾਫਲੀ ਵਰਤੀ ਗਈ ਹੈ। ਮੈਂ ਇਹ ਜੋਰਦਾਰ ਸ਼ਬਦਾਂ ਵਿੱਚ ਦਿਆ ਕਰਨਾ। ਹੋਰੇ ਪ੍ਰਤਾਪ ਸਿੰਘ ਬਾਜਵਾ ਦੀਪਰ ਨਮੀ ਇਹ ਟਿੱਪਣੀ ਨਹੀਂ ਹੈ ਗਾਇਬ ਗਾਇ ਉਹ ਮਜ਼ਦੂਰਾਂ ਦੇ ਵਿੱਚੋਂ ਉੱਭਰੇ ਦਲਤਾਂ ਦੇ ਵਿੱਚੋਂ ਅੱਗੇ ਵਧਦੇ ਲੀਡਰਾਂ ਨੂੰ ਟਾਰਗੇਟ ਕਰਦਾ ਔਰ ਇਸ ਤੋਂ ਪਹਿਲਾਂ ਵੀ ਉਹਨੇ ਬਹੁਤ ਸਾਰੀਆਂ ਟਿੱਪਣੀਆਂ ਕੀਤੀਆਂ ਨੇ ਦਗ ਲੀਡਰਾਂ ਦੇ ਖਿਲਾਫ ਵਿਰੋਧੀਆਂ ਦੇ ਕਿਹਾ ਉਹ ਆਪਣੀ ਪਾਰਟੀ ਦੇ ਲੀਡਰਾਂ ਦੇ ਖਿਲਾਫ ਜਿੱਥੋਂ ਦਾ ਕਹਿਣ ਦੀ ਉਹ ਚਲੇ ਗਏ ਸਨ ਕਿ ਇਹ ਅਰਬੀ ਘੋੜਿਆਂ ਦੀ ਥਾਂ ਜੇ ਤੁਸੀਂ ਦੇਸੀ ਟੱਟੂ ਢਾਉਂਦੇ ਤੇ ਇਹ ਹਾਲ ਹੋਣਾ ਚੋਣਾਂ ਦੇ ਅੰਦਰ ਤੋ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਕਾਂਗਰਸ ਦਾ ਲੰਮਾ ਇਤਿਹਾਸ ਕਾਂਗਰਸ ਨੇ ਦੇਸ਼ ਦੇ ਅੰਦਰ ਕਦੇ ਵੀ ਟਾਪ ਗਲਤ ਲੀਡਰਾਂ ਨੂੰ ਅੱਗੇ ਵਧਣ ਦਾ ਉਹਨਾਂ ਦੀ ਬਣਨ ਦੀ ਥਾਂ ਨਹੀਂ ਦਿੱਤੀ ਮੈਂ ਇੱਕ ਘਟਨਾ ਦਾ ਜ਼ਿਕਰ ਕਰਨਾ ਚਾਹਨਾ ਕਿ ਬਾਬਾ ਸਾਹਿਬ ਡਾਕਟਰ ਬੀ ਆਰbedkar ਜਿਹਨੂੰ ਪੂਰਾ ਦੇਸ਼ ਔਰ ਖਾਸ ਕਰਕੇ ਦਲ ਸਵਾਜ ਆਪਣੇ ਦਿਲ ਚ ਵਸਾ ਕੇ ਬੈਠਾ ਉਹਨੂੰ ਪੂਜਦਾ ਉਹਨੂੰ ਮੰਨਦਾ ਉਹਨਾਂ ਤੋਂ ਵਾਹੀ ਲੰਦਾ ਔਰ ਬਾਬਾ ਸਾਹਿਬ Ambedkar ਦਾ ਪੀਏ ਤੋੜ ਕੇ ਨਾਲੋਂ ਕਾਂਗਰਸ ਪਾਰਟੀ ਨੇ ਉਹਨੂੰ ਬਾਬਾ ਸਾਹਿਬ ਦੇ ਖਿਲਾਫ ਚੋਲ ਲੜਾਈ ਔਰ ਸਾਰੀ ਕਾਂਗਰਸ ਪਾਰਟੀ ਉਸ ਵੇਲੇ ਬਾਬਾ ਸਾਹਿਬ ਦੇ ਖਿਲਾਫ ਪ੍ਰਚਾਰ ਕਰਨ ਗਈ ਔਰ ਬਾਬਾ ਸਾਹਿਬ ਨੂੰ ਪਾਰਲੀਮੈਂਟ ਦੇ ਅੰਦਰ ਆਣ ਤੋਂ ਡੱਕਣ ਦੇ ਲਈ ਕਾਂਗਰਸ ਪਾਰਟੀ ਨੇ ਇੰਨੀ ਨਵਾਰਾ ਤੱਕ ਜਿਹੜਾ ਆਪਣਾ ਵਰਕ ਕੀਤਾ ਸੋ ਅੱਜ ਜੇ ਇਹ ਲੋਕ ਕਦੀ ਇਹ ਕਿਸੇ ਨੂੰ ਮੋਬਾਈਲ ਅਰ ਪੇਰ ਦਾ ਕੰਮ ਕਰਨ ਵਾਲਾ ਕਹਿੰਦੇ ਆ ਕਦੀ ਇਹ ਕਿਸੇ ਨੂੰ ਬੈਂਡ ਵਾਜੇ ਵਾਲਾ ਕਹਿੰਦੇ ਆ ਓ ਮਿੱਤਰ ਪਿਆਰਿਆ ਅਸੀਂ ਕਿਰਤੀ ਲੋਕ ਆ ਅਸੀਂ ਲੋਕਾਂ ਦੇ ਖੁਸ਼ੀਆਂ ਚ ਲੋਕਾਂ ਦੇ ਖੇੜਿਆਂ ਦੇ ਵਿੱਚ ਵਾਜਾ ਵਜਾ ਕੇ ਜਿਹੜਾ ਉਹ ਖੁਸ਼ੀਆਂ ਵੰਡਦੇ ਆ ਤੂੰ ਇੱਕ ਬਹੁਤ ਵੱਡੀ ਸਮਾਜ ਨੂੰ ਚੈਲੰਜ ਕੀਤਾ ਔਰ ਮੈਂ ਤੇਰੀ ਗੱਲ ਜਰੂਰ ਕਰਨ ਮਤਲਬ ਗੱڑی ਚ ਉਹਨਾ ਦੀ ਪੰਜਾਬ ਦੇ ਲੋਕ ਬੜਾ ਬਰੀਕੇ ਨਾਲ ਨਿਕ ਰਹੇ ਆ ਤੁਸੀਂ ਹਰ ਘੜੀ ਹਰ ਪਲ ਤੁਸੀਂ ਮਤਲਬ ਜਿਹੜਾ ਜਗੀਰੂ ਮਾਨ ਸਿੰਘ ਤਾਂ ਦਾ ਗਰਸਤ ਤੁਸੀਂ ਨਹੀਂ ਚਾਹਦੇ ਕੋਈ ਮਜ਼ਦੂਰਾਂ ਦੇ ਵਿੱਚੋਂ ਲੀਡਰ ਉੱਭਰ ਕੇ ਜਿਹੜਾ ਆ ਉਹ ਪੰਜਾਬ ਦੀ ਮਤਲਬ ਸਰਜਮੀ ਦੇ ਅੰਦਰ ਅੱਗੇ ਵਧੇ ਪੰਜਾਬ ਦੇ ਲੋਕਾਂ ਦੇ ਵਿੱਚ ਕੰਮ ਕਰੇ ਸੋ ਇਹ ਜਿਹੜੀ ਮਾਰਸਿਕਤਾ ਆ ਇਹਨੂੰ ਜਿੰਨੀ ਜਲਦੀ ਹੋਵੇ ਤਿਆਗ ਲੋ ਨੇ ਤੇ ਸਾਡਾ ਰਗੀ ਤੁਹਾਡਾ ਆਪਣਾ ਬੈਂਡ ਵਾਜਾ ਵਜਾਣ ਕੇ ਲੋਕੀ 2027 ਦੇ ਅੰਦਰ ਲੋਕ ਤਿਆਰੀਆਂ ਕਰਕੇ ਬੈਠੇ ਆ ਤੁਹਾਡੀ ਹਾਲਤ ਇਹ ਤੋਂ ਵੀ ਪਤਲੀ ਹੋਣੀ ਆ 2027 ਦੇ ਅੰਦਰ ਤੁਸੀਂ ਵਾਰ-ਵਾਰ ਪੰਜਾਬ ਦੇ ਮਜ਼ਦੂਰਾਂ ਦੇ ਵਿੱਚੋਂ ਪੰਜਾਬ ਦੇ ਕਿਰਤੀਆਂ ਦੇ ਵਿੱਚੋਂ ਦਲਿਤ ਸਮਾਜ ਦੇ ਵਿੱਚ ਜਿਹੜੇ ਲੀਡਰ ਉੱਪਰ ਨੇ ਤੁਸੀਂ ਟਾਰਗੇਟ ਕਰ ਰਹੇ ਹੋ ਉਹਨਾਂ ਨੂੰ ਪੰਜਾਬ ਦੇ ਦਲਿਤ ਸਮਾਜ ਚੇਤਨ ਸਮਾਜ ਮਤਲਬ ਆਪਣੀ ਪੂਰੀ ਨਿਗਾਰਾ ਦੇਖ ਰਿਹਾ ਹੋ ਤੇ ਤੁਹਾਨੂੰ ਜਰੂਰ ਮੈਂ ਕਹਿਣੀ ਚਾਹੁੰਦਾ ਕਿ ਤੁਸੀਂ ਆਪਣੇ ਪੀੜ੍ਹੀ ਥੱਲੇ ਵੀ ਛੋਟਾ ਮਾਰੋ ਤੁਸੀਂ ਜਿਹੜੇ ਲੋਕ ਰੰਗਰੇਟੇ ਗੁਰੂ ਕੇ ਬੇਟੇ ਤੁਹਾਨੂੰ ਗੁਰੂ ਸਾਹਿਬ ਵੀ ਉਸ ਬਾਣੀ ਦਾ ਉਸ ਪਰੰਪਰਾ ਦਾ ਉਸ ਸਿਧਾਂਤ ਦਾ ਵੀ ਮਾੜਾ ਮੋੜਾ ਸ਼ਰਮ ਨਹੀਂ ਕਿ ਸਾਡੇ ਗੁਰੂਆਂ ਨੇ ਕੀ ਕਿਹਾ ਤੇ ਤੁਸੀਂ ਕਿਹੜਾ ਸ਼ਬਦ ਬੋਲਦੇ ਹੋ ਉਹਨਾਂ ਲੋਕਾਂ ਦੇ ਖਿਲਾਫ ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਸਾਥੀ ਇਹਨਾਂ ਲਾਇਆ ਸੋ ਇਹ ਸ਼ਬਦਾਬਰੀ ਬੰਦ ਕਰੋ ਇਹ ਮੰਦ ਭਾਵਨਾ ਦਿਮਾਗ ਦੇ ਵਿੱਚ ਰੱਖੋ ਔਰ ਮੈਂ ਜ਼ਰੂਰ ਇਹ ਗੱਲ ਕਹਿਣੀ ਚਾਹੁੰਦਾ ਕਿ ਪੰਜਾਬ ਦੇ ਲੋਕ ਤੁਸੀਂ ਜਿਸ ਤਰ੍ਹਾਂ ਵੀਡੀਓ ਸਾਹਿਬ ਉਹਦੇ ਬਾਪ ਨੇ ਬਾਜਾ ਬਜਾਇਆ ਕਿਰਤ ਕੀਤੀ ਮਿਹਨਤ ਕੀਤੀ ਉਹਨੂੰ ਈਟਿਓ ਬਣਾਇਆ ਮੈਂ ਵੀ ਉਹ ਤੁਹਾਡੇ ਨਾਲੋਂ ਜ਼ਿਆਦਾ ਪੜਿਆ ਲਿਖਿਆ ਔਰ ਤੁਸੀਂ ਉਹਦੀ ਪੜ੍ਹਾਈ ਦੀ ਵਜਾਇਏ ਤੁਸੀਂ ਉਹਦੇ ਕੰਮ ਨੂੰ ਉਹਦੇ ਕਿੱਤੇ ਨੂੰ ਬਖੌਲ ਢਾ ਰਹੇ ਹੋ ਉਹ ਬਦਾਸ਼ ਨਹੀਂ ਕਰਨਗੇ ਪੰਜਾਬ ਦੇ ਲੋਕ ਨਾਲ ਦਲ ਸਮਾਜ ਕਰੇਗਾ ਨਾ ਪੰਜਾਬ ਦਾ ਕੋਈ ਚੇਤਨ ਬੰਦਾ ਇਸ ਗੱਲ ਨੂੰ ਬਦਾਸ਼ ਕਰੂਗਾ ਅਸੀਂ ਤੁਹਾਡੇ ਜਿਹਨਾਂ ਸ਼ਬਦਾਂ ਦੇ ਡੱਟ ਕੇ ਨਿਗਹਿਤੀ ਕਰਦੇ ਆ ਤੁਹਾਨੂੰ ਨੰਗਾ ਕਰਾਂਗੇ ਪੰਜਾਬ ਦੇ ਅੰਦਰ ਸਾਥਾ ਜਾ